ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੁਨੀਆ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਦਰਦਨਾਕ ਤੇ ਦਿਲ ਕੰਬਾਊ ਘਟਨਾ ਹੈ, ਕਿਉਂਕਿ ਅਜਿਹੀ ਸ਼ਹੀਦੀ ਦੁਨੀਆ ਦੇ ਇਤਿਹਾਸ ਵਿੱਚ ਨਾ ਤਾਂ ਪਹਿਲਾਂ ਕਦੇ ਹੋਈ ਹੈ ਤੇ ਨਾ ਹੀ ਕਦੇ ਹੋਣ ਦੀ ਆਸ ਹੈ। ਇਸ ਬਾਰੇ ਜੋਗੀ ਜੀ ਵੀ ਲਿਖਦੇ ਹਨ, "बस एक हिंद में तीरथ है यात्रा के लिए, कटाए बाप ने बच्चे जहाँ खुदा के लिए।" ਇੱਕ ਬੰਦ ਹੈ ਜੀ, ਕਲਗੀ ਵਾਲੇ ਦਾ ਐਸਾ ਸਕੂਲ ਦੇਖਿਆ, ਕਲਗੀ ਵਾਲੇ ਦਾ ਐਸਾ ਸਕੂਲ ਦੇਖਿਆ, ਜਿੱਥੇ ਕਿਸੇ ਕੀਮਤ ਤੇ ਸਿੱਖ ਨਾ ਡੋਲਦੇ ਸੀ। ਹਰ ਮੁਸੀਬਤ ਨੂੰ, ਹਰ ਮੁਸੀਬਤ ਨੂੰ ਝੱਲਦੇ ਸੀ ਖਿੜੇ ਮੱਥੇ, ਸੌਦਾ ਅਣਖ ਦੀ ਤੱਕੜੀ ਵਿੱਚ ਤੋਲਦੇ ਸੀ। ਜ਼ੁਲਮ ਸਹਿਣਾ ਨਾ ਕਦੇ ਸਿੱਖਾਂ ਸਿੱਖਿਆ, ਮਾੜੇ ਇਰਾਦਿਆਂ ਨੂੰ ਪੈਰਾਂ ਹੇਠ ਰੋਲਦੇ ਸੀ। ਹੌਸਲੇ ਦੇਖ ਜ਼ਾਲਮ ਵੀ ਕੰਬ ਜਾਂਦੇ, ਜਦੋਂ ਜੋਸ਼ ਨਾਲ ਫਤਿਹ ਉਹ ਬੋਲਦੇ ਸੀ, ਜਦੋਂ ਜੋਸ਼ ਨਾਲ ਫਤਿਹ ਉਹ ਬੋਲਦੇ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਚਨਾ ਜੀ, ਜਿਗਰਾ ਗੁਰੂ ਦੇ ਲਾਲਾਂ ਦਾ। ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ, ਭੋਰਾ ਦਾਗ ਨਾ ਪਿਓ ਦਾਦੇ ਦੀ ਪੱਗ ਨੂੰ ਉਹਨਾਂ ਲਾਇਆ। ਵੇਖਣ ਵਾਲੇ, ਵੇਖਣ ਵਾਲੇ ਦੰਗ ਸੀ ਰਹਿ ਗਏ, ਵੇਖ ਕੇ ਇਹ ਕੁਰਬਾਨੀ, ਨਿੱਕੀਆਂ ਜਿੰਦਾਂ ਹੋਣ ਨਾ ਦਿੱਤੀ ਧਰਮ ਦੀ ਕੋਈ ਵੀ ਹਾਨੀ। ਗੁਰੂ ਗੋਬਿੰਦ ਨੇ, ਗੁਰੂ ਗੋਬਿੰਦ ਨੇ ਲਾਲਾਂ ਨੂੰ ਸੀ ਐਸਾ ਅੰਮ੍ਰਿਤ ਪਿਲਾਇਆ, ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ। ਉਮਰਾਂ ਦੇ ਸੀ ਛੋਟੇ ਭਾਵੇਂ, ਉਮਰਾਂ ਦੇ ਸੀ ਛੋਟੇ ਭਾਵੇਂ, ਪਰ ਸਾਕੇ ਕੀਤੇ ਵੱਡੇ। ਜ਼ਾਲਮ ਦੀ ਹਿੱਕ ਉੱਤੇ ਚੜ੍ਹ ਕੇ ਨੱਕ 'ਚ ਦਮ ਕਰ ਛੱਡੇ। ਪੱਲੇ ਬੰਨ੍ਹ ਦਾਦੀ ਦੀ ਸਿੱਖਿਆ, ਨਾਮ ਸੀ ਖੂਬ ਕਮਾਇਆ, ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ। ਕਿਸਮਤ ਵਾਲੇ ਬੜੇ ਅਸੀਂ ਹਾਂ, ਕਿਸਮਤ ਵਾਲੇ ਬੜੇ ਅਸੀਂ ਹਾਂ, ਸਿੱਖ ਧਰਮ ਦੇ ਜਾਏ, ਗੁਰੂ ਦੇ ਲਾਲਾਂ ਵਰਗਾ ਜਿਗਰਾ ਕੋਈ ਤਾਂ ਰੱਖ ਵਿਖਾਏ। ਸੂਬੇ ਦੀ ਹਰ ਤਾਕਤ ਤਾਈਂ ਫੇਲ ਸੀ ਕਰ ਦਿਖਾਇਆ, ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ। ਲਾਸਟ ਬੰਦ ਹੈ ਜੀ। ਗੁਰੂ ਇਤਿਹਾਸ ਤੋਂ ਬੱਚਿਆਂ ਤਾਈਂ, ਗੁਰੂ ਇਤਿਹਾਸ ਤੋਂ ਬੱਚਿਆਂ ਤਾਈਂ ਜਾਣੂ ਸਭ ਕਰਾਈਏ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਜੱਸੀ ਸੀਸ ਝੁਕਾਈਏ। ਲਾਲਾਂ ਨੇ ਸੀ ਜੀਵਨ ਸਾਰਾ ਧਰਮ ਦੇ ਲੇਖੇ ਲਾਇਆ। ਜੋਰਾਵਰ ਤੇ ਫਤਿਹ ਸਿੰਘ ਨੇ ਸਿੱਖੀ ਸਿਦਕ ਨਿਭਾਇਆ। ਭੋਰਾ ਦਾਗ ਨਾ ਪਿਓ ਦਾਦੇ ਦੀ ਪੱਗ ਨੂੰ ਉਹਨਾਂ ਲਾਇਆ। ਭੋਰਾ ਦਾਗ ਨਾ ਪਿਓ ਦਾਦੇ ਦੀ ਪੱਗ ਨੂੰ ਉਹਨਾਂ ਲਾਇਆ। ਅਗਲੀ ਰਚਨਾ ਜੀ, ਲਾਲਾਂ ਦੇ ਹੌਸਲੇ। ਪੋਹ ਦੀ ਠੰਡੀ ਕੜਕਦੀ ਰਾਤ ਸੀ ਕਹਿਰੀ, ਗੰਗੂ ਘਰ ਦਾ ਰਸੋਈਆ ਸੀ ਬਣ ਗਿਆ ਵੈਰੀ। ਲਾਲ ਹੋਏ ਕਚਹਿਰੀ ਪੇਸ਼ ਤੇ ਫਤਿਹ ਬੁਲਾਈ, ਕਿਹਾ ਗਰਜ ਕੇ ਸ਼ੇਰਾਂ ਨੇ, ਕਦੇ ਹਾਰ ਨਾ ਖਾਈ। ਦੇਖ ਹੌਸਲੇ ਜ਼ਾਲਮ ਸੀ ਹੋ ਗਏ ਹੱਕੇ ਬੱਕੇ, ਵਜ਼ੀਰ ਖਾਂ ਵੀ ਬਿੱਟ ਬਿੱਟ ਬੱਚਿਆਂ ਵੱਲ ਤੱਕੇ। ਕਬੂਲ ਕਰੋ ਇਸਲਾਮ, ਤੁਸੀਂ ਬਣ ਜਾਓ ਅਸਾਡੇ, ਭਰ ਦਿਆਂਗਾ ਨੱਕੋ ਨੱਕ ਖਜ਼ਾਨੇ ਤੁਹਾਡੇ। ਲਾਲਾਂ ਕਿਹਾ ਜੋਸ਼ ਨਾਲ, ਸੁਣ ਗੱਲ ਸੂਬਿਆ, ਐਵੇਂ ਨਾ ਕਰ ਤੂੰ ਕੋਈ ਵਲ ਛਲ ਸੂਬਿਆ। ਸਾਨੂੰ ਤੇ ਗੁਰੂ ਤੇ ਸਾਡਾ ਧਰਮ ਪਿਆਰਾ ਏ, ਚਾਹੇ ਚਲਾ ਦੇ ਸੂਬਿਆ ਸਾਡੇ ਸਿਰਾਂ ਤੇ ਆਰਾ ਏ। ਵਜ਼ੀਰ ਖਾਂ ਹੋ ਚੁੱਕਾ ਹੁਣ ਤਾਂ ਲਾਲ ਪੀਲਾ ਸੀ, ਲਾਲਾਂ ਨੂੰ ਮਾਰਨੇ ਦਾ ਕਰ ਰਿਹਾ ਹੀਲਾ ਸੀ। ਦੂਜੇ ਦਿਨ ਫੇਰ ਜਦ ਕਚਹਿਰੀ ਹੋਏ ਪੇਸ਼ ਸੀ, ਸੂਬੇ ਨੂੰ ਇੰਜ ਲੱਗੇ ਕਿ ਆ ਗਏ ਦਰਵੇਸ਼ ਸੀ। ਨਾਮੋ ਨਿਸ਼ਾਨ ਮਿਟਾ ਦਿਓ, ਫਤਵਾ ਸੁਣਾਇਆ। ਸੁਣ ਕੇ ਲਾਲਾਂ ਦਾ ਸੀ ਰੋਮ ਰੋਮ ਮੁਸਕਰਾਇਆ। ਜਦ ਕੰਧ ਉੱਚੀ ਹੋਈ ਸੀ ਤਾਂ ਬਾਲ ਲੁਕ ਗਏ, ਚਿੜੀਆਂ ਤੇ ਘੁੱਗੀਆਂ ਦੇ ਸਨ ਹੋਸ਼ ਮੁੱਕ ਗਏ। ਬੱਦਲ ਵੀ ਗਰਜੇ ਸੀ, ਬੱਦਲ ਵੀ ਗਰਜੇ ਸੀ ਤੇ ਬਿਜਲੀ ਵੀ ਕੜਕੀ। ਸਰਹੰਦ ਦੇ ਲੋਕ ਸਹਿਮੇ ਤੇ ਧਰਤੀ ਵੀ ਤੜਫੀ। ਨਿੱਕੀਆਂ ਜਿੰਦਾਂ ਨੇ ਸੀ ਦਿੱਤਾ ਜੋ ਬਲੀਦਾਨ, ਤਾਂਹੀਓਂ ਅੱਜ ਝੂਲਦਾ ਇਹ ਕੇਸਰੀ ਨਿਸ਼ਾਨ। ਨਾ ਕੋਈ ਲਾਲਚੀ ਸਕਿਆ ਤੋੜ ਈਮਾਨ, ਸੁਣ ਸੁਣ ਜੱਸੀ ਦੁਨੀਆ ਹੈ ਅੱਜ ਵੀ ਹੈਰਾਨ। ਸੁਣ ਸੁਣ ਜੱਸੀ ਦੁਨੀਆ ਹੈ ਅੱਜ ਵੀ ਹੈਰਾਨ, ਹੈ ਅੱਜ ਵੀ ਹੈਰਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।